ਦੇਖਦੇ ਹਾਂ ਕਿ ਗੈਂਗਸਟਰਵਾਦ ਵੀ ਆਪਣੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਵੱਧ ਰਿਹਾ, ਲੁੱਟਾਂ ਖੋਹਾਂ ਹੋ ਰਹੀਆਂ, ਹਰੇਕ ਨੂੰ ਫੋਨ ਆ ਰਹੇ ਆ, ਧਮਕੀਆਂ ਆ ਰਹੀਆਂ। ਅਸੀਂ ਵੇਖਦੇ ਪਿੰਡਾਂ ਦੇ ਵਿੱਚ ਚੋਰੀਆਂ, ਸਾਡੇ ਬਿਜਲੀ ਬੋਰਡ ਦੇ ਵਿੱਚ ਅਸੀਂ ਦੇਖਦੇ ਹਾਂ ਟਰਾਂਸਫਾਰਮਰ ਲਾਹੇ ਜਾ ਰਹੇ ਆ, ਤੇਲ ਕੱਢੇ ਜਾ ਰਹੇ ਆ।
ਨਵੀਂ ਸਰਕਾਰ ਨੇ ਬਹੁਤ ਵਾਅਦੇ ਕੀਤੇ ਸੀ ਲੋਕਾਂ ਨੂੰ ਵੀ, ਕਿਉਂਕਿ ਇਹਨਾਂ ਨੇ ਝੂਠ ਤੂਫਾਨ ਏਡੇ ਵੱਡੇ ਮਾਰਤੇ, ਲੋਕਾਂ ਨੂੰ ਸੱਚ ਲੱਗਣ ਲੱਗੇ। ਯਾਨੀ ਕਹਿੰਦੇ ਨਾ ਵੀ ਇੱਕ ਝੂਠ ਨੂੰ ਵਾਰ-ਵਾਰ ਬੋਲੋਗੇ, ਉਹ ਸੱਚ ਲੱਗਣ ਲੱਗ ਜਾਂਦਾ। ਉਹ ਜਦੋਂ ਕੋਈ ਸਵਾਲ ਕਰਦਾ ਹੈ ਸਾਡੇ ਚੀਫ ਮਿਨਿਸਟਰ ਸਾਹਿਬ ਨੂੰ, ਉਹਨੂੰ ਜਾਂ ਤਾਂ ਕਹਿੰਦਾ ਤੁਸੀਂ ਪੀਟੀਸੀ ਤੋਂ ਹੋ, ਤੁਸੀਂ ਉਸ ਮੰਤਰੀ ਨੂੰ ਸਵਾਲ ਕਰੋ, ਤੁਸੀਂ ਇਸ ਇੰਡੀਵਿਜੂਅਲੀ ਉਸ ਬੰਦੇ ਨੂੰ ਸਵਾਲ ਕਰੋ, ਜਾਂ ਪੱਤਰਕਾਰਾਂ ਤੇ ਹੀ ਪਰਚੇ ਦੇ ਦੇ ਕੇ ਜਿਹੜਾ ਹੈਗਾ ਉਹਨਾਂ ਨੂੰ ਅੰਦਰ ਕੀਤਾ ਜਾ ਰਿਹਾ ਹੈ। ਗੈਂਗਸਟਰਵਾਦ ਦੀ ਆਪਾਂ ਗੱਲ ਕਰ ਰਹੇ ਸੀ, ਅੱਜ ਹਾਲਾਤ ਕੀ ਹੈ, ਕਿਹੜਾ ਦਿਨ ਆ? ਤੁਸੀਂ ਵੈਸੇ ਸਾਲ ਦੀ ਗੱਲ ਹੀ ਕਰ ਲਈਏ, ਇੱਕ ਤਰੀਕ ਤੋਂ ਲੈ ਕੇ ਅੱਜ ਤੱਕ ਇੱਕ ਦਿਨ ਗਿਣਾ ਲਓ ਜਿਹੜੇ ਦਿਨ ਕੋਈ ਮਰਡਰ ਨਹੀਂ ਹੋਇਆ। ਬੱਚਿਆਂ ਦੇ ਮਰਡਰ ਹੋ ਰਹੇ ਆ। ਪਰਸੋਂ ਚੌਥੇ ਇੱਕ ਸਰਪੰਚ ਦਾ, ਲੇਡੀ ਸਰਪੰਚ ਦਾ, ਕੱਲ੍ਹ ਹੀ ਸੌਰੀ ਕੱਲ੍ਹ ਹੀ ਲੇਡੀ ਸਰਪੰਚ ਦਾ ਕਤਲ ਹੋ ਗਿਆ। ਕਿਉਂਕਿ ਸਾਨੂੰ ਡਿਫੈਂਸ ਕਿਹਨੇ ਕਰਨਾ? ਪੁਲਿਸ ਨੇ ਸਾਨੂੰ ਸੁਰੱਖਿਆ ਦੇਣੀ ਹੈ। ਕੱਲ੍ਹ ਪੁਲਿਸ ਮੁਲਾਜ਼ਮ ਦਾ ਪੁਲਿਸ ਮੁਲਾਜ਼ਮ ਦਾ ਹੀ ਥਾਣੇ ਦੇ ਬਿਲਕੁਲ ਨੇੜੇ ਕਤਲ ਹੋ ਜਾਂਦਾ ਹੈਗਾ, ਸ਼ਰੇਆਮ ਕਤਲ ਹੋ ਜਾਂਦਾ। ਕੀ ਇਹਨੂੰ ਕੀ ਸਮਝ ਗਏ ਹੁਣ ਅਸੀਂ? ਇਹਨੂੰ ਸਰਕਾਰ ਦੀ ਨਲਾਇਕੀ ਸਮਝ ਗਏ? ਕੱਲ ਇਸ ਮੌਜੂਦਾ ਸਰਕਾਰ ਦਾ ਮੌਜੂਦਾ ਐਮਐਲਏ ਕੱਲ ਪਤੰਗ ਉਡਾ ਰਿਹਾ ਸੀ, ਉੱਥੇ ਕੋਈ ਸਾਥੀ ਜਾ ਵੜਿਆ, ਕੋਈ ਪੱਤਰਕਾਰ ਜਾ ਵੜਿਆ, ਉਹ ਚਾਈਨਾ ਡੋਰ ਨਾਲ ਪਤੰਗ ਉਡਾ ਰਿਹਾ ਹੈਗਾ। ਕੀ ਹੁਣ ਸਰਕਾਰ ਉਹ ਤੇ ਕਾਰਵਾਈ ਕਰੂਗੀ?
ਆਮ ਆਦਮੀ ਪਾਰਟੀ ਕਹਿੰਦੀ ਸੀ ਸਾਡੀ ਸਰਕਾਰ ਆਵੇਗੀ ਤਾਂ ਅਸੀਂ ਵੀ ਕਿਸੇ ਹਾਲਤ ਦੇ ਵਿੱਚ ਜਿਹੜਾ ਹੈਗਾ ਪੰਜਾਬ ਨੂੰ ਸੁਧਾਰਾਂਗੇ, ਰੰਗਲਾ ਪੰਜਾਬ ਬਣਾਵਾਂਗੇ, ਸੜਕਾਂ ਦੇ ਉੱਪਰ ਕੋਈ ਵੀ ਧਰਨਾ ਨਹੀਂ ਲੱਗੇਗਾ। ਪਰ ਮੌਜੂਦਾ ਹਾਲਾਤ ਇਹ ਨੇ ਕਿ ਆਏ ਦਿਨ ਗੈਂਗਸਟਰ ਧਮਕੀਆਂ ਦੇ ਰਹੇ ਨੇ, ਚੋਰੀਆਂ ਹੋਣੀਆਂ, ਲੁੱਟਾਂ ਖੋਹਾਂ ਹੋ ਰਹੀਆਂ ਨੇ, ਹਰ ਇੱਕ ਵਰਗ ਜਿਹੜਾ ਹੈਗਾ ਸੰਘਰਸ਼ ਦੇ ਰਾਹ ਤੁਰਿਆ ਹੋਇਆ ਤੇ ਜਿਹੜੇ ਆਵਾਜ਼ ਚੁੱਕਦੇ ਨੇ ਉਹਨਾਂ ਦੀ ਆਵਾਜ਼ ਬੰਦ ਕਰਨ ਲਈ ਵੀ ਚਾਹੇ ਪੱਤਰਕਾਰ ਹੋਵੇ, ਚਾਹੇ ਵਿਰੋਧੀ ਹੋਵੇ, ਚਾਹੇ ਮੀਡੀਆ ਅਦਾਰੇ ਹੋਣ, ਸਾਰੇ ਦਬਾਉਣ ਦੀ ਕੋਸ਼ਿਸ਼ ਕਰ ਰਹੀ ਆ। ਅੱਜ ਆਪਾਂ ਗੱਲਬਾਤ ਕਰਾਂ, ਸਾਡੇ ਨਾਲ ਸੰਯੁਕਤ ਕਿਸਾਨ ਮੋਰਚਾ ਮੋਰਚਾ ਦੇ ਜਿਹੜੇ ਵੱਖ-ਵੱਖ ਆਗੂ ਮੌਜੂਦ ਨੇ, ਚਾਹੇ ਉਹ ਕਿਸਾਨ ਆ, ਮਜ਼ਦੂਰ ਆ, ਸੰਘਰਸ਼ ਕਮੇਟੀਆਂ ਦੇ ਆਗੂ ਨੇ, ਸਾਰੇ ਨਾਲ ਖੜੇ ਨੇ। ਆਪਾਂ ਗੱਲਬਾਤ ਕਰਦੇ ਹਾਂ। ਸਰ, ਹੁਣ ਜੇ ਆਪਾਂ ਮੌਜੂਦਾ ਸਰਕਾਰ ਨੂੰ ਵੇਖੀਏ ਤਾਂ ਕਿਵੇਂ ਦੀ ਸਥਿਤੀ ਹੈਗੀ ਹੈ ਜੋ ਪੰਜਾਬ ਦੇ ਵਿੱਚ ਲੱਗਦਾ ਹੈ ਕਿ ਹੁਣ?
ਸਥਿਤੀ ਤਾਂ ਆਪਾਂ ਇਹੀ ਦੇਖਦੇ ਹਾਂ। ਪਹਿਲਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਾਂਗਾ ਕਿ ਤੁਸੀਂ ਜਿਹੜਾ ਇਹ ਚੌਥਾ ਥੰਮ੍ਹ ਹੈ ਜਿਹੜਾ ਜਨਤਾ ਦਾ, ਜਿਹੜੀਆਂ ਸਾਡੀਆਂ ਖਬਰਾਂ ਤੁਸੀਂ ਪੰਜਾਬ ਤੇ ਇੰਡੀਆ ਪੱਧਰ ਤੇ ਬਾਹਰਲੇ ਕੰਟਰੀਆਂ ਤੱਕ ਵੀ ਤੁਹਾਡੀਆਂ ਖਬਰਾਂ ਲੱਗਦੀਆਂ, ਪਰ ਪਿਛਲੇ ਸਮੇਂ ਦੇ ਵਿੱਚ ਪੰਜਾਬ ਦੀ ਸਰਕਾਰ ਨੇ ਜਿਹੜੇ ਆ ਦਸ ਜਿਹੜੇ ਪ੍ਰੈਸ ਵਾਲੇ ਆ ਉਹਨਾਂ ਤੇ ਜਿਹੜੇ ਪਰਚੇ ਦਰਜ ਕੀਤੇ, ਜਿਹਦੇ ਖਿਲਾਫ ਅਸੀਂ ਆ ਬਠਿੰਡਾ ਵਿਖੇ ਬਹੁਤ ਲਾਮਿਸਾਲ ਧਰਨਾ ਵੀ ਦਿੱਤਾ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਆ ਉੱਥੇ ਕਿਸਾਨ ਤੇ ਮਜ਼ਦੂਰ ਉਹਨਾਂ ਦੇ ਹੱਕ ਦੇ ਵਿੱਚ ਪਹੁੰਚੇ। ਭਾਵੇਂ ਇਹ ਇਹ ਵੀ ਵੇਖਿਆ ਗਿਆ ਕਿ ਪਹਿਲੀ ਵਾਰ ਹੋਇਆ ਕਿ ਜਿਹੜਾ ਪ੍ਰੈਸ ਵਾਲਿਆਂ ਦੇ ਹੱਕ ਦੇ ਵਿੱਚ ਜਿਹੜੀਆਂ ਸਾਰੀਆਂ ਜਥੇਬੰਦੀਆਂ ਨੇ ਬਹੁਤ ਘੱਟ ਸੱਦੇ ਦੇ ਬਾਵਜੂਦ ਬਹੁਤ ਲੱਖਾਂ ਦੀ ਗਿਣਤੀ ਦੇ ਵਿੱਚ ਉੱਥੇ ਜਿਹੜਾ ਉੱਥੇ ਸ਼ਮੂਲੀਅਤ ਕੀਤੀ ਆ। ਇਸੇ ਤਰ੍ਹਾਂ ਹੀ ਦੇਖਦੇ ਹਾਂ ਕਿ ਗੈਂਗਸਟਰਵਾਦ ਵੀ ਆਪਣੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਵੱਧ ਰਿਹਾ, ਲੁੱਟਾਂ ਖੋਹਾਂ ਹੋ ਰਹੀਆਂ, ਹਰੇਕ ਨੂੰ ਫੋਨ ਆ ਰਹੇ ਆ, ਧਮਕੀਆਂ ਆ ਰਹੀਆਂ। ਅਸੀਂ ਵੇਖਦੇ ਹਾਂ ਪਿੰਡਾਂ ਦੇ ਵਿੱਚ ਚੋਰੀਆਂ, ਸਾਡੇ ਬਿਜਲੀ ਬੋਰਡ ਦੇ ਵਿੱਚ ਅਸੀਂ ਦੇਖਦੇ ਹਾਂ ਟਰਾਂਸਫਾਰਮਰ ਲਾਹੇ ਜਾ ਰਹੇ ਆ, ਤੇਲ ਕੱਢੇ ਜਾ ਰਹੇ ਆ ਔਰ ਕੋਈ ਉਹਨਾਂ 'ਤੇ ਕਾਰਵਾਈਆਂ ਨਹੀਂ ਹੋ ਰਹੀਆਂ ਔਰ ਲੋਕਾਂ ਦਾ ਬੁਰਾ ਹਾਲ ਹੈ ਔਰ ਮੁਲਾਜ਼ਮਾਂ ਦਾ ਵੀ ਬੁਰਾ ਹਾਲ ਹੈ, ਕਿਉਂਕਿ ਨਿੱਤ ਉਹਨਾਂ ਨੂੰ ਟਰਾਂਸਫਾਰਮ ਉਹ ਚੋਰੀ ਹੋ ਜਾਂਦਾ, ਤੇਲ ਚੋਰੀ ਹੋ ਗਿਆ, ਟਰਾਂਸਫਾਰਮ ਫੇਰ ਲੈ ਆਓ, ਫੇਰ ਉਹ ਲਿਆਈ ਦੇ ਦਸ ਅਤੇ ਉਦੋਂ ਨੂੰ ਹੋਰ ਦਸ ਵੀ ਇੱਕ ਇੱਕ ਥਾਂ ਤੋਂ ਹੁੰਦੇ ਆ। ਅਤੇ ਅਸੀਂ ਵੇਖਦੇ ਵੀ ਪੰਜਾਬ ਦੇ ਵਿੱਚ ਤਾਂ ਫਿਰ ਹਜ਼ਾਰਾਂ ਦੇ ਹਿਸਾਬ ਨਾਲ ਜਿਹੜੇ ਇਹ ਚੋਰੀਆਂ ਜਿਹੜੀਆਂ ਹੋ ਰਹੀਆਂ, ਸੋ ਇਹਦੇ 'ਤੇ ਕੋਈ ਸਰਕਾਰ ਵੱਲੋਂ ਕੋਈ ਕਾਰਵਾਈ ਕੋਈ ਖਾਸ ਅਸੀਂ ਦੇਖਦੇ ਨਹੀਂ ਹੋ ਰਹੀ।
ਸੁਣ ਜੀ, ਗੱਲ ਕਰੀਏ ਤਾਂ ਲਗਾਤਾਰ ਤੁਸੀਂ ਕੱਚੇ ਮੁਲਾਜ਼ਮ ਨੇ, ਪੀਆਰਟੀਸੀ ਮੁਲਾਜ਼ਮ ਨੇ, ਲਗਾਤਾਰ ਆਪਣੀ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਹੋ ਨਾ, ਪਰ ਸਰਕਾਰ ਸਮੇਂ ਦੀ ਕਿਉਂ ਨਹੀਂ ਧਿਆਨ ਦਿੰਦੀ? ਉਹ ਤਾਂ ਕਹਿ ਰਹੀ ਕਿ ਅਸੀਂ ਹਰ ਇੱਕ ਨੂੰ ਰੋਜ਼ਗਾਰ ਦਿੱਤਾ ਹੈਗਾ, ਘਰ ਘਰ ਦੇ ਵਿੱਚ ਨੌਕਰੀਆਂ ਦਿੱਤੀਆਂ, ਕੀ ਲੱਗਦਾ ਇਹ ਦਾਅਵੇ ਪੂਰੇ ਹੋਏ ਆ?
ਦੇਖੋ ਜੀ, ਗੱਲ ਅਸਲ 'ਚ ਜਿਹੜਾ ਦੇਖਿਆ ਨਾ ਵੀ ਗੱਲ ਸਹੀ ਦੀ ਨਹੀਂ, ਗੱਲ ਪਏ ਦੀ ਹੈ। ਜਿਹੜੀ ਅਸੀਂ ਪਹਿਲਾਂ ਵੀ ਸਟੇਜਾਂ ਤੋਂ ਇਹੀ ਕਹਿੰਦੇ ਆ ਰਹੇ ਹਾਂ ਵੀ ਡਰਾਈਵਰ ਬਦਲਣ ਦੇ ਨਾਲ ਟਰੈਕਟਰ ਦਾ ਨੁਕਸ ਠੀਕ ਨਹੀਂ ਹੋਣਾ। ਜੇ ਟਰੈਕਟਰ 'ਚ ਨੁਕਸ ਪਿਆ ਹੋਇਆ ਤਾਂ ਡਰਾਈਵਰ ਬਦਲ ਜਾਂਦੇ ਆ, ਸਰਕਾਰਾਂ ਜਦੋਂ ਬਦਲਦੀਆਂ, ਪਰ ਨੀਤੀ ਜਿਹੜੀ ਹੈਗੀ ਹੈ, ਜਿਹੜਾ ਟਰੈਕਟਰ ਹੈ, ਜਿਹੜੀ ਨੀਤੀ ਨੁਕਸ ਹੈਗਾ ਟਰੈਕਟਰ ਦੇ ਵਿੱਚ, ਜਿਹੜੀ ਪਾਲਿਸੀ ਬਣਾਈ ਹੋਈ ਹੈ, ਉਹ ਕਾਰਪੋਰੇਟ ਪੱਖੀ ਪਾਲਿਸੀਆਂ ਬਣਾਈਆਂ ਹੋਈਆਂ ਨੇ। ਉਹਨਾਂ ਨੇ ਨਵੀਂ ਸਰਕਾਰ ਨੇ ਬਹੁਤ ਵਾਅਦੇ ਕੀਤੇ ਸੀ ਲੋਕਾਂ ਨੂੰ ਵੀ, ਕਿਉਂਕਿ ਇਹਨਾਂ ਨੇ ਝੂਠ ਤੂਫਾਨ ਏਡੇ ਵੱਡੇ ਮਾਰਤੇ, ਲੋਕਾਂ ਨੂੰ ਸੱਚ ਲੱਗਣ ਲੱਗੇ। ਯਾਨੀ ਕਹਿੰਦੇ ਨਾ ਵੀ ਇੱਕ ਝੂਠ ਨੂੰ ਵਾਰ-ਵਾਰ ਬੋਲੋਗੇ ਉਹ ਸੱਚ ਲੱਗਣ ਲੱਗ ਜਾਂਦਾ। ਉਹ ਲੋਕਾਂ ਨੂੰ ਲੱਗਣ ਲੱਗ ਗਿਆ ਵੀ ਇਹ ਪਤਾ ਨਹੀਂ ਕਿੱਡਾ ਕੁ ਵੱਡਾ ਇਨਕਲਾਬ ਆਊਗਾ। ਬਾਨਵੇਂ ਤਰਾਨਵੇਂ ਸੀਟਾਂ ਇੱਕੋ ਸਮੇਂ ਮਤਲਬ ਲੋਕਾਂ ਨੇ ਮਤਲਬ ਥੋੜ੍ਹੇ ਸਮੇਂ ਦੇ ਵਿੱਚ ਹੀ ਹਵਾ ਬਣਾ ਕੇ ਇਹਨਾਂ ਨੂੰ ਦੇ ਦਿੱਤੀਆਂ, ਕਿਉਂਕਿ ਲੋਕਾਂ ਨੂੰ ਉਮੀਦਾਂ ਬਹੁਤ ਵੱਡੀਆਂ ਸੀ। ਪਰ ਇਹਨਾਂ ਨੇ ਜੋ ਕੁਛ ਕਿਹਾ ਸੀ ਉਹਦੇ ਬਿਲਕੁਲ ਉਲਟ ਕੀਤਾ। ਕੁਛ ਵੀ ਜਿਹੜਾ ਹੈਗਾ, ਜਿਵੇਂ ਤੁਸੀਂ ਗੈਂਗਸਟਰਵਾਦ ਦੀ ਗੱਲ ਕੀਤੀ, ਅੱਜ ਹਾਲਾਤ ਪੰਜਾਬ ਦੇ ਕੀ ਨੇ? ਤੁਸੀਂ ਪੱਤਰਕਾਰ ਹੋ, ਜਿਵੇਂ ਸਾਥੀ ਜੀ ਨੇ ਦੱਸਿਆ ਵੀ ਚੌਥਾ ਥੰਮ ਹੋ, ਜਿਹੜੀ ਅਸੀਂ ਬੈਠੇ ਹਾਂ ਰੋਡ ਤੇ ਜਾਂ ਕੋਈ ਵੀ ਥੱਲੇ ਗੱਲ ਚੱਲਦੀ ਹੈ, ਉਹਨੂੰ ਲੋਕਾਂ ਤੱਕ ਪਹੁੰਚਾਉਣਾ ਤੁਹਾਡਾ ਮਾਧਿਅਮ ਹੈ ਸਾਡੇ ਕੋਲੇ, ਤੁਸੀਂ ਕੜੀ ਹੋ। ਤੇ ਅੱਜ ਜਿਹੜੇ ਇਹੀ ਸਰਕਾਰ ਜਿਹੜੀ ਲੋਕਾਂ ਨੂੰ ਕਹਿੰਦੀ ਸੀ ਵੀ ਲੀਡਰਾਂ ਨੂੰ ਸਵਾਲ ਕਰਿਆ ਕਰੋ, ਅਸੀਂ ਲੋਕਾਂ ਨੂੰ ਸਵਾਲ ਕਰਨੇ ਸਿਖਾਏ ਹੈ, ਉਹ ਜਦੋਂ ਕੋਈ ਸਵਾਲ ਕਰਦਾ ਹੈ ਸਾਡੇ ਚੀਫ ਮਿਨਿਸਟਰ ਸਾਹਿਬ ਨੂੰ, ਉਹਨੂੰ ਜਾਂ ਤਾਂ ਕਹਿੰਦਾ ਤੁਸੀਂ ਪੀਟੀਸੀ ਤੋਂ ਹੋ, ਤੁਸੀਂ ਉਸ ਮੰਤਰੀ ਨੂੰ ਸਵਾਲ ਕਰੋ, ਤੁਸੀਂ ਇਸ ਇੰਡੀਵਿਜੂਅਲੀ ਉਸ ਬੰਦੇ ਨੂੰ ਸਵਾਲ ਕਰੋ, ਜਾਂ ਪੱਤਰਕਾਰਾਂ ਤੇ ਹੀ ਪਰਚੇ ਦੇ ਦੇ ਕੇ ਜਿਹੜਾ ਹੈਗਾ ਉਹਨਾਂ ਨੂੰ ਅੰਦਰ ਕੀਤਾ ਜਾ ਰਿਹਾ ਹੈ। ਜਿਹੜਾ ਪੱਤਰਕਾਰ ਇਹਨਾਂ ਦੇ ਪੱਖ 'ਚ, ਜੇ ਤੁਹਾਨੂੰ ਲੱਗਦਾ ਵੀ ਗੱਲ ਸਾਡੇ ਪੱਖ ਦੀ ਹੈ ਤਾਂ ਫਿਰ ਕੁਛ ਨਹੀਂ, ਜੇ ਉਹਨਾਂ ਦੇ ਜੇ ਲੋਕਾਂ ਦੀ ਗੱਲ ਕਰਦਾ, ਲੋਕ ਪੱਖੀ ਗੱਲ ਕਰਦਾ, ਜਿਹੜੀ ਸਰਕਾਰ ਨੂੰ ਚੰਗੀ ਨਹੀਂ ਲੱਗਦੀ, ਤਾਂ ਉਹਨਾਂ ਦੇ ਪਰਚੇ ਦੇ ਦੇ ਕੇ ਅੰਦਰ ਕੀਤਾ ਜਾ ਰਿਹਾ। ਜਿਵੇਂ ਆਪਾਂ ਮਿੰਟੂ ਗੁਰੂਸਰੀਆ ਦੀ ਗੱਲ ਕਰ ਲਈਏ, ਮਾਨਕ ਗੋਏ ਦੀ ਗੱਲ ਕਰ ਲਈਏ, ਆਪਣਾ ਮਨਿੰਦਰਜੀਤ ਸਿੱਧੂ ਹੈ, ਬੜੀ ਬੇਬਾਕ ਪੱਤਰਕਾਰੀ ਕਰਦੇ ਹੈ, ਭਾਸ਼ਾ ਵੀ ਸੱਭਿਅਕ ਹੈ। ਤਾਂ ਤੁਸੀਂ ਮਿੰਟੂ ਗੁਰੂਸਰੀਆ ਦੀ ਭਾਸ਼ਾ ਸੁਣੋਗੇ, ਕਦੇ ਵੀ ਕਿਸੇ ਵੀ ਗੱਲ ਦੇ ਵਿੱਚ ਉਹਨੇ ਕਦੇ ਆਪਦੀ ਜਿਹੜੀ ਮਰਿਆਦਾ ਤੋਂ ਬਾਹਰ ਨਹੀਂ ਗਿਆ। ਇਹਨਾਂ ਨੂੰ ਇਹਨਾਂ ਨੂੰ ਪਹਿਲਾਂ ਦੇਖਿਆ ਜਾਵੇ, ਇਹਨਾਂ ਦੀ ਸੱਭਿਆ ਜਿਹੜੀ ਪਰਿਭਾਸ਼ਾ ਹੈ, ਆਪਣਾ ਸੌਰੀ ਭਾਸ਼ਾ ਹੈ, ਉਹ ਸੱਭਿਅਕ। ਪਰ ਵਿਧਾਨ ਸਭਾ ਦੇ ਵਿੱਚ ਕੀ ਕੁਛ ਚੱਲਦਾ ਇੱਦਾਂ ਤਾਂ ਅੱਗੇ ਕਹਿੰਦੇ ਬੁੜੀਆਂ ਵਾਂਗੂ ਮਿਹਣੇ ਦਿੰਦਾ ਜਾਂ ਹੁਣ ਤਾਂ ਬੁੜੀਆਂ ਵੀ ਇੱਦਾਂ ਮਿਹਣੇ ਨਹੀਂ ਦਿੰਦੀਆਂ ਜਿਹੜੇ ਹਿਸਾਬ ਨਾਲ ਇਹ ਕੁਛ ਕਰਦੇ ਨੇ। ਇਹਨਾਂ ਨੂੰ ਸਾਰਾ ਮਾਫ ਹੈ, ਗੈਂਗਸਟਰਵਾਦ ਦੀ ਆਪਾਂ ਗੱਲ ਕਰ ਰਹੇ ਸੀ, ਅੱਜ ਹਾਲਾਤ ਕੀ ਹੈ, ਕਿਹੜਾ ਦਿਨ ਆ? ਤੁਸੀਂ ਇਸੇ ਸਾਲ ਦੀ ਗੱਲ ਹੀ ਕਰ ਲਈਏ, ਇੱਕ ਤਰੀਕ ਤੋਂ ਲੈ ਕੇ ਅੱਜ ਤੱਕ ਇੱਕ ਦਿਨ ਗਿਣਾ ਲਓ ਜਿਹੜੇ ਦਿਨ ਕੋਈ ਮਰਡਰ ਨਹੀਂ ਹੋਇਆ। ਬੱਚਿਆਂ ਦੇ ਮਰਡਰ ਹੋ ਰਹੇ ਆ। ਪਰਸੋਂ ਚੌਥੇ ਇੱਕ ਸਰਪੰਚ ਦਾ, ਲੇਡੀ ਸਰਪੰਚ ਦਾ, ਕੱਲ੍ਹ ਹੀ ਸੌਰੀ ਕੱਲ੍ਹ ਹੀ ਲੇਡੀ ਸਰਪੰਚ ਦਾ ਕਤਲ ਹੋ ਗਿਆ। ਹੋਰ ਚੀਜ਼ ਦੇਖੋ, ਕੱਲ੍ਹ ਕਿਉਂਕਿ ਸਾਨੂੰ ਡਿਫੈਂਸ ਕਿਹਨੇ ਕਰਨਾ, ਪੁਲਿਸ ਨੇ ਸਾਨੂੰ ਸੁਰੱਖਿਆ ਦੇਣੀ ਹੈ। ਕੱਲ੍ਹ ਪੁਲਿਸ ਮੁਲਾਜ਼ਮ ਦਾ ਪੁਲਿਸ ਮੁਲਾਜ਼ਮ ਦਾ ਹੀ ਥਾਣੇ ਦੇ ਬਿਲਕੁਲ ਨੇੜੇ ਕਤਲ ਹੋ ਜਾਂਦਾ ਹੈਗਾ, ਸ਼ਰੇਆਮ ਕਤਲ ਹੋ ਜਾਂਦਾ। ਕਿ ਇਹਨੂੰ ਕੀ ਸਮਝ ਗਏ ਹੁਣ ਅਸੀਂ? ਇਹਨੂੰ ਸਰਕਾਰ ਦੀ ਨਲਾਇਕੀ ਸਮਝ ਗਏ, ਸਰਕਾਰ ਦੀ ਬੇਬਸੀ ਸਮਝ ਗਏ, ਜਾਂ ਹੋਰ ਕਿਹਦੀ ਜ਼ਿੰਮੇਵਾਰੀ ਬਣਦੀ ਹੈ? ਇਹ ਲੋਕ ਜਿਹੜਾ ਆਮ ਲੋਕ ਹੈ, ਜੇ ਆਪਦੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰਨਗੇ, ਉਹ ਪੁਲਿਸ ਕੋਲ ਹੀ ਜਾਣਗੇ। ਜੇ ਪੁਲਿਸ ਵੀ ਸੁਰੱਖਿਅਤ ਨਹੀਂ ਹੈ ਤਾਂ ਸਾਨੂੰ ਬਚਾਊਗਾ ਕੌਣ? ਸੋ ਇਸ ਕਰਕੇ ਜਿਹੜੀ ਸਰਕਾਰ ਹੈ ਹਰ ਪੱਖੋਂ ਫੇਲ ਹੈ। ਤੁਸੀਂ ਕੱਲ੍ਹ ਪਰਸੋਂ ਦਾ ਆਪਾਂ ਹਾਲਾਤ ਦੇਖਿਆ, ਬਸੰਤ ਲੰਘ ਕੇ ਗਈ ਹੈ। ਅਸੀਂ ਨਸ਼ਾ ਰੋਕਣ ਦੀ ਗੱਲ ਕਰਦੇ ਹਾਂ, ਨਸ਼ਾ ਉਦੋਂ ਕਿੰਨੇ ਗੁਣਾ ਵੱਧ ਗਿਆ ਹੈਗਾ, ਪਰ ਚਾਈਨਾ ਡੋਰ ਕਿੱਡੀ ਕੁ ਵੱਡੀ ਚੀਜ਼ ਹੈ। ਚਾਈਨਾ ਡੋਰ ਮੈਂ ਕਹਿੰਦਾ ਨਸ਼ੇ ਨਾਲੋਂ ਹੀ ਵੱਧ ਖਤਰਨਾਕ ਹੋਈ ਪਈ। ਨਸ਼ੇ ਨਾਲ ਤਾਂ ਬੰਦਾ ਦੋ ਚਾਰਾਂ ਸਾਲਾਂ 'ਚ ਮਰੂਗਾ, ਪੰਜਾਂ ਸਾਲਾਂ 'ਚ ਮਰੂਗਾ। ਚਾਈਨਾ ਡੋਰ ਇੱਕ ਸਕਿੰਟ ਦੇ ਵਿੱਚ ਕਿੰਨਿਆਂ ਘਰਾਂ ਦੇ ਚਿਰਾਗ ਤਿੰਨਾਂ ਚਾਰਾਂ ਦਿਨਾਂ 'ਚ ਹੀ ਬੁਝ ਗਏ ਆ। ਇੱਕ ਬੱਚਾ, ਇਕੱਲਾ ਇਕੱਲਾ ਬੱਚਾ ਸੀ, ਧੌਣ 'ਚ ਡੋਰ ਪੈ ਗਈ। ਫਰੀਦਕੋਟ 'ਚ ਆਪਣੇ ਕਿੰਨੇ ਕੇਸ ਹੋਏ, ਇੱਕ ਬੰਦੇ ਦਾ ਪੈਰ ਕੱਟਿਆ ਗਿਆ, ਹੁਣ ਡੀਐਮਸੀ ਦਾਖਲ ਹੈ। ਠੀਕ ਹੈ, ਇੱਕ ਵਿਆਹੁਤਾ ਲੇਡੀ ਸੀਗੀ ਕੱਲ੍ਹ ਲੁਧਿਆਣੇ, ਇੱਕ ਛੋਟਾ ਜਿਹਾ ਬੱਚਾ ਥੋੜ੍ਹਾ ਚਿਰ ਪਹਿਲਾਂ ਮੈਰਿਜ ਹੋਈ ਨੂੰ ਹੋਇਆ, ਉਹਦਾ ਕੱਲ੍ਹ ਗਲੇ 'ਚ ਡੋਰ ਪੈ ਗਈ। ਅਸੀਂ ਚਾਈਨਾ ਡੋਰ ਵੀ ਕੰਟਰੋਲ ਨਹੀਂ ਕਰ ਸਕੇ। ਤੇ ਹੋਰ ਵੱਡੀ ਗੱਲ ਇੱਕ ਮੈਂ ਕਹਿਣੀ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ, ਕੱਲ੍ਹ ਇਸ ਮੌਜੂਦਾ ਸਰਕਾਰ ਦਾ ਮੌਜੂਦਾ ਐਮ ਐਲ ਏ ਕੱਲ੍ਹ ਪਤੰਗ ਉਡਾ ਰਿਹਾ ਸੀ, ਉੱਥੇ ਕੋਈ ਸਾਥੀ ਜਾ ਵੜਿਆ, ਕੋਈ ਪੱਤਰਕਾਰ ਜਾ ਵੜਿਆ, ਉਹ ਚਾਈਨਾ ਡੋਰ ਨਾਲ ਪਤੰਗ ਉਡਾ ਰਿਹਾ ਹੈਗਾ। ਕੀ ਹੁਣ ਸਰਕਾਰ ਉਹ ਤੇ ਕਾਰਵਾਈ ਕਰੂਗੀ? ਇਹਦੀ ਕੌਣ ਜ਼ਿੰਮੇਵਾਰੀ ਲਊਗਾ? ਹਰ ਸਾਲ ਕਿੰਨੀਆਂ ਸੈਂਕੜੇ ਪੰਛੀ ਤਾਂ ਹਜ਼ਾਰਾਂ ਲੱਖਾਂ ਮਰ ਜਾਂਦੇ ਨੇ, ਸੈਂਕੜੇ ਜਾਨਾਂ ਚਲੀਆਂ ਜਾਂਦੀਆਂ ਨੇ, ਉਹ ਤੇ ਰੋਕਥਾਮ ਨਹੀਂ ਹੋ ਰਹੀ। ਨਸ਼ਾ ਜਾਂ ਜਿਹੜੀਆਂ ਵੱਡੀਆਂ ਸਮੱਸਿਆ ਬਹੁਤ ਦੂਰ ਦੀ ਗੱਲ ਹੈ। ਸੋ ਇਸ ਕਰਕੇ ਮੁੱਖ ਦੀ ਗੱਲ ਇਹ ਹੈ ਵੀ ਇਹ ਸਰਕਾਰ ਕਿਸੇ ਵੀ ਵਰਗ ਨੂੰ ਸਹੂਲਤਾਂ ਦੇਣ ਤੋਂ, ਭਲਾ ਕਿਸਾਨੀ ਹੋਵੇ, ਭਲਾ ਮੁਲਾਜ਼ਮ ਹੋਵੇ, ਭਲਾ ਮਜ਼ਦੂਰ ਹੋਣ, ਭਲਾ ਆਮ ਲੋਕ ਹੋਣ, ਕੋਈ ਵੀ ਹੋਵੇ, ਉਹਨਾਂ ਸਾਰਿਆਂ ਨੂੰ ਕੋਈ ਵੀ ਸਹੂਲਤ ਦੇਣ ਤੋਂ ਬਿਲਕੁਲ ਫੇਲ੍ਹ ਹੋਈ ਹੈ। ਆਪ ਲੋਕਾਂ ਦੇ ਪੈਸੇ ਨਾਲ ਆਪਣੇ ਘਰ ਭਰੇ ਹੈ, ਵੱਡੇ ਵੱਡੇ ਫਲੈਕਸ ਲਾ ਕੇ। ਜਿਹੜੀ ਤੁਸੀਂ ਗੱਲ ਕੀਤੀ ਸੀ ਰੁਜ਼ਗਾਰ ਦੇਣ ਦੀ, ਉਹ ਰੁਜ਼ਗਾਰ ਇਹਨਾਂ ਨੇ ਸਿਰਫ ਫਲੈਕਸਾਂ 'ਚ ਹੀ ਦਿੱਤੇ ਹੈ। ਅਖਬਾਰਾਂ ਦੇ ਵਿੱਚ ਆਲ ਇੰਡੀਆ ਦੀਆਂ ਅਖਬਾਰਾਂ ਦੇ ਪੇਪਰ ਹਾਇਰ ਕਰਕੇ ਲੋਕਾਂ ਦਾ ਹਜ਼ਾਰਾਂ ਲੱਖਾਂ ਰੁਪਈਆ ਬਰਬਾਦ ਕੀਤਾ ਜਾ ਰਿਹਾ ਇਸ਼ਤਿਹਾਰ ਰਾਹੀਂ। ਮਸ਼ੀਨਰੀ ਪੰਜਾਬ ਦੀ, ਇਹਨਾਂ ਦਾ ਜਿਹੜਾ ਸੁਪਰੀਮੋ ਕੇਜਰੀਵਾਲ ਹੈ, ਉਹ ਆਲ ਇੰਡੀਆ ਦੇ ਵਿੱਚ ਆਪਦੀਆਂ ਨਿੱਜੀ ਜਥੇ ਆਪਣੀ ਪਾਰਟੀ ਦੀਆਂ ਰੈਲੀਆਂ ਕਰਦਾ, ਪੈਸਾ ਪੰਜਾਬ ਦੇ ਲੋਕਾਂ ਦਾ ਬਰਬਾਦ ਕੀਤਾ ਜਾ ਰਿਹਾ ਹੈਗਾ। ਸੋ ਹਰ ਪੱਖੋਂ ਇਹ ਸਰਕਾਰ ਜਿਹੜੀ ਹੈਗੀ ਹੈ ਉਹ ਫੇਲ ਸਾਬਤ ਹੋਈ ਹੈ।
ਹਾਂ, ਤੁਸੀਂ ਲਗਾਤਾਰ ਪੈਨਸ਼ਨ ਬਹਾਲੀ ਨੂੰ ਲੈ ਕੇ ਸੰਘਰਸ਼ ਕਰ ਰਹੇ ਹੋ। ਪਿਛਲੇ ਸਮੇਂ ਸਰਕਾਰ ਵੱਲੋਂ ਕਿਹਾ ਗਿਆ ਸੀ ਕਿ ਇਹ ਪੂਰੀ ਕਰ ਦਿੱਤੀ ਗਈ ਹੈ। ਕੀ ਲੱਗਦਾ ਕਿ ਉਸ ਸਮੇਂ ਸਿਰਫ ਇਹ ਇੱਕ ਲੋਲੀਪੌਪ ਹੀ ਦਿੱਤਾ ਗਿਆ ਸੀ ਵੀ ਇਹਨਾਂ ਨੂੰ ਮੁਲਾਜ਼ਮਾਂ ਨੂੰ ਕਹਿ ਦਈਏ ਇੱਕ ਵਾਰੀ ਠੰਡੇ ਹੋ ਜਾਓ, ਪਰ ਹਜੇ ਤੱਕ ਕੋਈ ਇਹਤੇ ਕੋਈ ਕਾਨੂੰਨੀ ਜਾਮਾ ਨਹੀਂ ਪਹੁੰਚਾਇਆ ਗਿਆ ਇਹਨੂੰ?
ਜਿਸ ਤਰ੍ਹਾਂ ਕਿ ਸਾਰੇ ਕਾਨੂੰਨ ਸੰਯੁਕਤ ਕਿਸਾਨ ਮੋਰਚਾ ਔਰ ਭਰਾਤਰੀ ਜਥੇਬੰਦੀਆਂ ਇਕੱਠੇ ਹੋ ਕੇ ਅਸੀਂ ਕਰ ਰਹੇ ਹਾਂ, ਇਸੇ ਤਰ੍ਹਾਂ ਮਾਰੂ ਨੀਤੀਆਂ ਖਿਲਾਫ ਲੜ ਰਹੇ। ਇਸੇ ਤਰ੍ਹਾਂ ਇੱਕ ਜਿਹੜੀ ਮੁਲਾਜ਼ਮਾਂ ਦੀ ਮਾਰੂ ਸਕੀਮ ਹੈ ਪੁਰਾਣੀ ਪੈਨਸ਼ਨ ਬਹਾਲੀ, ਉਹ ਸਰਕਾਰ ਨੇ ਸਾਨੂੰ ਚੋਣਾਂ 'ਚ ਆਉਣ ਤੋਂ ਪਹਿਲਾਂ ਵਾਅਦਾ ਕੀਤਾ ਸੀ, ਸਰਕਾਰ ਜਦੋਂ ਵੀ ਆਊਗੀ ਉਦੋਂ ਮੁਲਾਜ਼ਮਾਂ ਨੂੰ ਜਿਹੜਾ ਓ ਪੀ ਐਸ ਬਹਾਲ ਕੀਤਾ ਜਾਊਗਾ, ਪਰ ਸਰਕਾਰ ਨੇ ਉਹਦੇ 'ਤੇ ਬਿਲਕੁਲ ਬਾਈ ਦੇ ਵਿੱਚ, ਨਵੰਬਰ ਬਾਈ ਦੇ ਵਿੱਚ ਇੱਕ ਝੂਠਾ ਜਿਹਾ ਲੋਲੀਪੌਪ ਦੇ ਕੇ ਮੁਲਾਜ਼ਮਾਂ 'ਚ ਬੱਲੇ ਬੱਲੇ ਕਰਾਉਣ ਦੀ ਕੋਸ਼ਿਸ਼ ਕੀਤੀ ਸੀ। ਉਹਦਾ ਅੱਜ ਤੱਕ ਸਰਕਾਰ ਨੇ ਉਹਦਾ ਜਿਹੜਾ ਅਧੂਰਾ ਨੋਟੀਫਿਕੇਸ਼ਨ ਆ, ਉਹ ਅਜੇ ਪੂਰਾ ਨਹੀਂ ਕੀਤਾ। ਇਸ ਕਰਕੇ ਸਰਕਾਰੀ ਮੁਲਾਜ਼ਮਾਂ ਨਾਲ ਜਿਹੜਾ ਵੱਡਾ ਮਜ਼ਾਕ ਆ। ਅਸੀਂ ਅੱਜ ਇਸੇ ਤੁਹਾਡੇ ਮਾਧਿਅਮ ਰਾਹੀਂ ਮੰਗ ਕਰਦੇ ਹਾਂ ਵੀ ਸਰਕਾਰ ਨੇ ਜੋ ਵਾਅਦਾ ਕੀਤਾ ਉਹ ਉਹਨੂੰ ਪੂਰਾ ਕਰੇ। ਸੋ ਧੰਨਵਾਦ।
ਆ ਵੇਖਿਆ ਗਿਆ ਕਿ ਹਰ ਇੱਕ ਵਰ- ਵਰਗ ਜਿਹੜਾ ਹੈਗਾ ਸਰਕਾਰ ਦੇ ਪ੍ਰਤੀ ਲਾਈ ਗਿਆ। ਹੁਣ ਤੁਸੀਂ ਅ, ਬਿਜਲੀ ਨਾਲ ਸੰਬੰਧਿਤ ਮਹਿਕਮਾ ਤੁਹਾਡੇ ਕੋਲੇ ਅ, ਲਗਾਤਾਰ ਨਵੇਂ ਕਾਨੂੰਨ ਲਿਆ ਰਹੀ ਹੈਗੀ ਆ, ਤੁਹਾਡੇ ਕ- ਕੱਚੇ ਮੁਲਾਜ਼ਮ ਨੇ ਪੱਕੇ ਹੋਣ ਲਈ ਸੰਘਰਸ਼ ਕਰ ਰਹੇ ਨੇ ਮੀਟਰ ਰੀਡਿੰਗ ਵਾਲੇ, ਹਨਾ? ਕੀ ਲੱਗਦਾ ਕਿ ਸਰਕਾਰ ਨੇ ਜੋ ਜੁਮਲਾ ਦਿਖਾਇਆ ਸੀ ਜਾਂ ਤੁਹਾਨੂੰ ਕਿਹਾ ਗਿਆ ਸੀ ਕਿ ਅਸੀਂ ਰੁਜ਼ਗਾਰ ਦੇਵਾਂਗੇ, ਉਹ ਤੇ ਖਰੀ ਉਤਰੀ ਸਰਕਾਰ?
ਇਹ ਜਿਹੜਾ ਸਭ ਤੋਂ ਪਹਿਲਾਂ ਜਿਹੜੀ ਇਹ ਸਰਕ- ਪਾਰਟੀ ਹੈ ਧਰਨਿਆਂ ਤੋਂ ਨਿਕਲ ਕੇ ਆਈ ਸੀ, ਅੱਜ ਬੜਾ ਸਾਨੂੰ ਦੁੱਖ ਤੇ ਅਫਸੋਸ ਹੈ ਵੀ ਸਭ ਤੋਂ ਵੱਧ ਜ਼ਬਰ ਜ਼ੁਲਮ ਇਹ ਜਿਹੜੇ ਰੁਜ਼ਗਾਰ ਮੰਗਦੇ, ਬੇਇਨਸਾਫੀ ਦੇ ਜਾਂ ਧੱਕੇ ਦੇ ਖਿਲਾਫ ਕੋਈ ਵੀ ਜਿਹੜੀ ਜਥੇਬੰਦੀ ਹੈ ਜਾਂ ਬੇਰੁਜ਼ਗਾਰ ਲੜਾਈ ਲੜਦੇ ਆ, ਸਭ ਤੋਂ ਵੱਧ ਜ਼ੁਲਮ ਇਸ ਮੌਜੂਦਾ ਪੰਜਾਬ ਦੀ ਭਗਵੰਤ ਮਾਨ ਸਰਕਾਰ ਨੇ ਕੀਤਾ। ਉਹ ਭਾਵੇਂ ਸਾਡੀਆਂ ਭੈਣਾਂ ਦੀਆਂ ਚੁੰਨੀਆਂ ਹੋਣ, ਭਾਵੇਂ ਸਾਡੇ ਭਰਾਵਾਂ ਦੀਆਂ ਪੱਗਾਂ, ਔਰ ਬੇਤਹਾਸ਼ਾ ਉਹਨਾਂ 'ਤੇ ਜ਼ੁਲਮ ਕੀਤਾ ਜਾ ਰਿਹਾ। ਔਰ ਜਿਹੜਾ ਸਭ ਤੋਂ ਵੱਡੀ ਗੱਲ ਇਹ ਆ ਵੀ ਇਹ ਕਹਿੰਦੇ ਸੀ ਵੀ ਲੀਡਰਾਂ ਤੋਂ ਸਵਾਲ ਪੁੱਛੋ, ਜਿਹੜਾ ਸਵਾਲ ਪੁੱਛਦਾ ਉਹਦੇ 'ਤੇ ਜਿਹੜਾ ਚੀਫ ਇੰਜੀਨੀਅਰ ਉੱਥੋਂ ਤੱਕ ਸਾਡੇ ਜਿਹੜੇ ਮੁਲਾਜ਼ਮ ਦੇ ਅਧਿਕਾਰੀ ਹੈ, ਅਸੀਂ ਵੀ ਜਿਹੜੀਆਂ ਪੰਜਾਬ ਸਰਕਾਰ ਆਪਦੇ ਵੋਟਾਂ ਦੀ ਖਾਤਰ ਆਪਦੀਆਂ ਜਿਹੜੀਆਂ ਗਲਤੀਆਂ ਨੀਤੀਆਂ ਦੇ ਖਿਲਾਫ ਜਿਹੜਾ ਕਾਰਨ ਅੱਜ ਉਹ ਸਰਕਾਰੀ ਜ਼ਮੀਨਾਂ ਜਾਇਦਾਦਾਂ ਵੇਚ ਰਹੀ ਹੈ, ਜਿਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਬਿਜਲੀ ਬੋਰਡ ਦੀਆਂ ਜ਼ਮੀਨਾਂ ਉਹ ਜਲੰਧਰ, ਲੁਧਿਆਣੇ, ਪਟਿਆਲੇ, ਬਠਿੰਡੇ ਦੇ ਵਿੱਚ ਉਹ ਵੇਚਣੀਆਂ, ਉਹਦੇ ਖਿਲਾਫ ਅਸੀਂ ਲੜ ਰਹੇ ਹਾਂ। ਔਰ ਇਤਿਹਾਸ 'ਚ ਪਹਿਲੀ ਵਾਰ ਹੋਇਆ ਵੀ ਸਾਡੇ ਜਿਹੜੇ ਐਕਸ਼ਨ ਕਮੇਟੀ, ਸਾਂਝੀ ਐਕਸ਼ਨ ਕਮੇਟੀ ਬਣੀ ਹੈ, ਉਹਦੇ ਜਦੋਂ ਸਾਡੇ ਆਗੂ ਸਾਹਿਬਾਨ ਬਿਜਲੀ ਬੋਰਡ ਦੇ ਚੇਅਰਮੈਨ ਨੂੰ ਮੰਗ ਪੱਤਰ ਦੇਣ ਗਏ ਵੀ ਭਾਈ ਸਾਡਾ ਇਸ 'ਤੇ ਰੋਸ ਹੈ, ਤਾਂ ਉਸੇ ਦਿਨ ਜਿਹੜੇ ਸਾਡੇ ਸੂਬਾ ਆਗੂਆਂ ਦੀਆਂ ਬਦਲੀਆਂ ਦੂਰ ਦਰਾਡੇ ਕੀਤੀਆਂ ਗਈਆਂ। ਮੇਰਾ ਕਹਿਣ ਦਾ ਭਾਵ ਜੇ ਅਸੀਂ ਮੰਗ ਪੱਤਰ ਦੇ ਕੇ ਜੇ ਵਿਰੋਧ ਵੀ ਦਰਜ ਕਰਾਉਣਾ ਤਾਂ ਉਹਦੇ ਵਿੱਚ ਮੁਲਾਜ਼ਮਾਂ ਨੂੰ ਵਿਕਟਿਮਾਈਜ਼ ਦੂਰ ਦਰਾਡੇ ਬਦਲੀਆਂ ਕੀਤੀਆਂ ਜਾ ਰਹੀਆਂ। ਔਰ ਬਿਜਲੀ ਬੋਰਡ ਦੇ ਜਿਹੜਾ ਸਾਡਾ ਇਹਨਾਂ ਦਾ ਸਮਝੌਤਾ ਹੋਇਆ ਸੀ, ਉਹਦੇ ਉਹਦਾ ਚੇਅਰਮੈਨ ਇੱਕ ਜਿਹੜਾ ਟੈਕਨੀ ਗ੍ਰੇਡ ਜਿਹੜਾ ਟੈਕਨੀਕਲ ਜਾਣਕਾਰੀ ਵਾਲਾ ਬੰਦਾ ਲਾਉਣਾ ਸੀ, ਪਰ ਇਹਨਾਂ ਦੇ ਵਿੱਚ ਪਹਿਲੀ ਵਾਰ ਹੋਇਆ ਵੀ ਇੱਕ I S ਜਿਹੜਾ ਬਿਊਰੋਕਰੇਟ ਨੂੰ ਲਾਇਆ, ਉਹ ਵੀ ਜੂਨੀਅਰ ਅਧਿਕਾਰੀ ਹੈ। ਔਰ ਇਹਦਾ ਜੇ ਤੁਸੀਂ ਬਿਊਰੋਕਰੇਟ ਵੀ ਲਾਉਣਾ ਤਾਂ ਘੱਟੋ ਘੱਟ ਪ੍ਰਿੰਸੀਪਲ ਸੈਕਟਰੀ ਤੋਂ ਥੱਲੇ ਨਹੀਂ ਲੱਗਣਾ ਚਾਹੀਦਾ। ਔਰ ਉਸ ਅਧਿਕਾਰੀ ਨੇ ਆਪਦੇ ਸਾਈਨਾਂ ਨਾਲ ਪਹਿਲਾਂ ਉੱਥੇ ਪਾਵਰ ਸੈਕਟਰੀ ਤੋਂ ਜਿਹੜਾ ਸੀ ਐਮ ਡੀ ਲੱਗਾ, ਚੇਅਰਮੈਨ ਲੱਗਾ, ਔਰ ਆਪਦੇ ਜਿਹੜੇ ਸਾਈਨਾਂ ਨੇ ਉਹਦੇ ਜਿਹੜੇ ਉਹ ਸੰਵਿਧਾਨ ਜਦੋਂ ਹਾਈ ਕੋਰਟ 'ਚ ਕੇਸ ਹੋਇਆ ਵੀ ਭਾਈ ਇਹ ਜੂਨੀਅਰ ਅਧਿਕਾਰੀ ਨਹੀਂ ਲੱਗ ਸਕਦਾ, ਤਾਂ ਉਹਦੇ ਆਪਦੇ ਜਿਹੜੇ ਸਰਵਿਸ ਰੂਲ ਸੋਧੇ ਗਏ। ਔਰ ਤੁਸੀਂ ਵੇਖਿਆ ਹੋਣਾ ਵੀ ਅੱਜ ਠੰਡ ਦੇ ਵਿੱਚ ਪਟਿਆਲੇ ਜਿਹੜੇ ਸਾਡੇ ਮੀਟਰ ਰੀਡਰ ਭਰਾ ਉਹ ਲਗਾਤਾਰ ਉੱਥੇ ਮੀਂਹ ਹਨੇਰੀ ਦੇ ਵਿੱਚ, ਠੰਡ ਦੇ ਵਿੱਚ, ਕੋਹਰੇ ਦੇ ਵਿੱਚ ਉੱਥੇ ਉਹ ਲਗਾਤਾਰ ਸੰਘਰਸ਼ ਕਰ ਰਹੇ ਆ। ਜਿਸ ਦਿਨ ਇਹ ਪ੍ਰਾਈਵੇਟ ਜਿਹੜੀ ਰੀਡਿੰਗ ਦਾ ਸਿਸਟਮ ਲਿਆਂਦਾ ਸੀ, ਅਸੀਂ ਉਸ ਦਿਨ ਹੀ ਵਿਰੋਧ ਕੀਤਾ ਸੀ ਵੀ ਭਾਈ ਜਿਹੜਾ ਇਹ ਸਿਸਟਮ ਆ ਇਹ ਪ੍ਰਾਈਵੇਟ ਤੁਸੀਂ ਨਾ ਕਰੋ, ਸਪੋਟ ਬਿਲਿੰਗ ਦੇ ਨਾਂ 'ਤੇ ਹਜ਼ਾਰਾਂ ਅਸਾਮੀਆਂ ਖਾ ਗਏ। ਔਰ ਅੱਜ ਹਾਲਾਤ ਇਹ ਬਣੇ ਆ ਵੀ ਜਿਹੜੇ ਕੱਚੇ ਕੰਮ ਹੈ ਉਹ ਪੱਕੇ ਨਹੀਂ ਕੀਤੇ ਜਾ ਰਹੇ, ਕਿਉਂਕਿ ਵੱਖ-ਵੱਖ ਮਹਿਕਮਿਆਂ 'ਚ ਉਸੇ ਤਰ੍ਹਾਂ ਜਿਹੜੇ ਸਾਡੇ ਬਿਜਲੀ ਦੇ ਬੋਰਡ ਦੇ ਵਿੱਚ ਜਿਹੜੇ ਸਾਡੇ ਕਮਿਊਨਿਟਾਂ ਵਾਲੇ ਸਾਥੀ ਹੈ ਉਹਨਾਂ ਨੂੰ ਲਗਾਤਾਰ ਜਿਹੜਾ ਚਾਰ ਸਾਲ ਤੋਂ ਲਾਰਿਆਂ ਦੇ ਵਿੱਚ ਲਾਇਆ ਜਾ ਰਿਹਾ। ਔਰ ਜਿਹੜੇ ਸਾਡਾ ਥਰਮਲ ਲੱਗਣਾ ਸੀ, ਜਿਹੜੇ ਪ੍ਰਾਈ ਜਿਹੜੇ ਢਾਏ ਸੀ ਉੱਥੇ ਸਰਕਾਰੀ ਲੱਗਣੇ ਤਿੰਨ ਅੱਠ ਸੌ ਮੈਗਾਵਾਟ ਦੇ, ਉਹ ਦੋ ਰੋਪੜ ਦੇ ਵਿੱਚ ਲੱਗਣੇ, ਤੀਜੇ ਦਾ ਹਜੇ ਫੈਸਲਾ ਨਹੀਂ ਇਹਨਾਂ ਨੇ ਕੀਤਾ। ਲਗਾਤਾਰ ਚਾਰ ਸਾਲ ਹੋ ਗਏ ਲੋਕਾਂ ਨੂੰ ਕਹਿੰਦੇ ਅਸੀਂ ਪਰਾਲੀ 'ਤੇ ਚਲਾਵਾਂਗੇ, ਅਸੀਂ ਸੋਲਰ 'ਤੇ ਚਲਾਵਾਂਗੇ, ਪਰ ਉਹ ਉਲਟਾ ਉਹਦੀਆਂ ਜ਼ਮੀਨਾਂ ਵੇਚ ਰਹੀ ਹੈ। ਔਰ ਜਿਹੜੇ ਉੱਥੇ ਵਿਰੋਧ ਕਰਦੇ ਆ ਉਹਨਾਂ 'ਤੇ ਜਿਹੜਾ ਹੈਗਾ ਉਹਨਾਂ ਦੀਆਂ ਬਦਲੀਆਂ ਕੀਤੀਆਂ ਜਾ ਰਹੀਆਂ। ਔਰ ਜਿਹੜਾ ਦੁੱਖਦਾਈ ਗੱਲ ਇਹ ਆ ਵੀ ਜਿਹੜਾ ਅੱਜ ਤੱਕ ਆਪਾਂ ਛੱਬੀ ਜਨਵਰੀ 'ਚ ਖੜ੍ਹੇ ਹਾਂ, ਕੇਂਦਰ ਸਰਕਾਰ ਨੇ ਵੀਹ ਜਨਵਰੀ ਨੂੰ ਸੋ ਵੱਖ-ਵੱਖ ਸੂਬਿਆਂ ਨੂੰ ਦੁਬਾਰਾ ਜਿਹੜਾ ਬਿਜਲੀ ਸੋਧ ਬਿੱਲ ਉਹਦਾ ਨਾਂ ਬਦਲ ਕੇ ਛੱਬੀ ਕਰਤਾ, ਜਿਹੜਾ ਵੀਹ ਸੌ ਪੱਚੀ ਕਹਿੰਦੇ ਸੀਗੇ, ਉਹਦਾ ਜਿਹੜਾ ਖਰੜਾ ਹੈ ਉਹ ਸਟੇਟਾਂ ਨੂੰ ਭੇਜਤਾ। ਪਿਛਲਾ ਨਾ ਤਾਂ ਇਹਨਾਂ ਨੇ ਪੱਚੀ 'ਤੇ ਵਿਰੋ ਵਿਰੋਧ ਦਰਜ ਕਰਾਇਆ, ਔਰ ਅਸੀਂ ਸਾਨੂੰ ਲੱਗਦਾ ਹੈ ਵੀ ਇਹ ਛੱਬੀ 'ਤੇ ਵੀ ਜਿਹੜਾ ਪੰਜਾਬ ਸਰਕਾਰ ਉਹ ਵਿਰੋਧ ਨਹੀਂ ਕਰੇਗੀ, ਕਿਉਂਕਿ ਕੇਂਦਰ ਦੀ ਮੋਦੀ ਸਰਕਾਰ ਨੇ ਜੋ ਫੰਡ ਰੱਖੇ ਹੈ ਔਰ ਉਹਨਾਂ ਨੂੰ ਇਹ ਪੂਰਾ ਟਾਰਗੇਟ ਪੂਰਾ ਕਰਨ ਵਾਸਤੇ ਜਿਹੜੀ ਸਰਕਾਰ ਉਹ ਅਸੀਂ ਜਿੱਥੇ ਸੈਂਟਰ ਸਰਕਾਰ ਵੱਲ ਲੜ ਰਹੇ ਹਾਂ, ਪਰ ਸਾਨੂੰ ਦੁੱਖ ਇਸ ਗੱਲ ਦਾ ਵੀ ਇਹ ਕਹਿੰਦੀ ਸੀ ਵੀ ਅਸੀਂ ਸਾਡੇ ਨਾਲ ਧੱਕਾ ਹੋ ਰਿਹਾ, ਪਰ ਅੱਜ ਤਾਈਂ ਕਮ ਸੇ ਕਮ ਅਸੀਂ ਆਪਦਾ ਵਿਰੋਧ ਹੀ ਨਹੀਂ ਦਰਜ ਕਰਾ ਸਕੇ, ਤਾਂ ਅਸੀਂ ਇਸ ਸਰਕਾਰ ਤੋਂ ਹੋਰ ਕੀ ਆਸ ਕਰ ਸਕਦੇ ਹਾਂ। ਔਰ ਤੁਸੀਂ ਵੇਖੋ ਲਗਾਤਾਰ ਸਾਡੇ ਮਹਿਕਮੇ ਦੇ ਜਿਹੜਾ ਪ੍ਰਾਪਰਟੀ ਦਾ ਨੁਕਸਾਨ ਹੋ ਰਿਹਾ, ਚੋਰੀਆਂ ਹੋ ਰਹੀਆਂ, ਉਹਦੇ 'ਤੇ ਕੋਈ ਕੰਟਰੋਲ ਨਹੀਂ ਹੈਗਾ। ਜੇ ਕਿ ਈਵਨ ਕਿ ਜਿਹੜੇ ਕਿਸੇ ਵੀ ਕੈਟਾਗਰੀ ਦਾ ਜਿਹੜਾ ਸਭ ਤੋਂ ਮੇਨ ਇਹ ਹੁੰਦਾ ਸੀ ਵੀ ਜਿਹੜਾ ਸਭ ਤੋਂ ਸਨਮਾਨਯੋਗ ਹੁੰਦਾ ਵੀ ਪੱਤਰਕਾਰ ਆ ਗਏ, ਉਹਨਾਂ 'ਤੇ ਵੀ ਹੈ, ਬਿਜਲੀ ਬੋਰਡ ਨਾਲ ਵੀ ਹੈ, ਕੋਈ ਮਹਿਕਮਾ ਨਹੀਂ ਛੱਡਿਆ ਜਿਹਦੇ 'ਤੇ ਅਸੀਂ ਕਹਿ ਨਹੀਂ ਸਕਦੇ ਵੀ ਇਹ ਸਰਕਾਰ ਦਾ ਕੋਈ ਕੰਟਰੋਲ ਆ। ਔਰ ਆਪਦੀਆਂ ਜਿਹੜੀਆਂ ਵਿੱਤੀ ਐਮਰਜੈਂਸੀ ਜਾਂ ਆਪਦੀਆਂ ਜਿਹੜੀਆਂ ਕਮਾਊ ਮਹਿਕਮੇ ਆ ਉਹਨਾਂ ਨੂੰ ਵੀ ਖਤਮ ਕਰਨ ਵਾਸਤੇ ਤੁਰੀ ਪਈ ਹੈ।
ਉਹ ਲਗਾਤਾਰ ਤੁਸੀਂ ਸੁਣਿਆ ਕਿ ਹਰ ਇੱਕ ਵਰਗ ਉਹ ਨਾਰਾਜ਼ ਹੈ, ਚਾਹੇ ਕਿਸਾਨ ਹੈ, ਮਜ਼ਦੂਰ ਹੈ, ਮੁਲਾਜ਼ਮ ਹੈ, ਵਿਦਿਆਰਥੀ ਹੈ, ਹਰ ਇੱਕ ਵਰਗ ਸਰਕਾਰ ਤੋਂ ਨਾਰਾਜ਼ ਹੈ। ਸਰਕਾਰ ਲੱਖ ਦਾਅਵੇ ਕਰਦੀ ਹੈ ਤੇ ਸੁਪਨਾ ਦੇਖਦੀ ਹੈ ਕਿ ਇੱਕ ਵਾਰ ਫੇਰ ਅਸੀਂ ਦੁਬਾਰਾ ਸੱਤਾ ਦੇ ਵਿੱਚ ਆਵਾਂਗੇ, ਪਰ ਜਿਸ ਤਰ੍ਹਾਂ ਹਾਲਾਤ ਨਾਲ ਹਰ ਇੱਕ ਵਰਗ ਜਿਹੜਾ ਹੈਗਾ ਵਿਰੋਧ ਕਰ ਰਿਹਾ ਹੈ, ਚਾਹੇ ਕਿਸਾਨ ਹੈ, ਚਾਹੇ ਪੱਤਰਕਾਰ ਨੇ, ਚਾਹੇ ਅਦਾਰੇ ਨੇ, ਹਰ ਇੱਕ ਚੀਜ਼ ਦਾ ਵਿਰੋਧ ਕਰ ਰਿਹਾ ਤੇ ਲੱਗਦਾ ਨਹੀਂ ਕਿ ਇਹਨਾਂ ਨੂੰ ਜਿਹੜਾ ਸਤਾਈ ਦੇ ਵਿੱਚ ਇੱਕ ਵਾਰ ਫੇਰ ਲੋਕ ਫਤਵਾ ਦੇਣਗੇ। Jagbani ਟੀਵੀ ਲਈ ਫਰੀਦਕੋਟ ਤੋਂ ਜਗਤਾਰ ਸਿੰਘ।